ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਕਿਤਾਬ ਰੇਡੀਓ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬੀ ਕਿੱਸਾ ਕਾਵਿ ਦੇ ਬਾਬਾ ਬੋਹੜ ਤੇ ਮਹਾਨ ਕਵੀਸ਼ਰ ਬਾਬੂ ਰਜਬ ਅਲੀ ਜੀ ਦੇ ਜੀਵਨ ਦੇ ਬਾਰੇ 'ਚ। ਬਾਬੂ ਰਜਬ ਅਲੀ ਜੀ ਦਾ ਜਨਮ 10 ਅਗਸਤ 1894 ਨੂੰ ਪਿਤਾ ਮੀਆਂ ਧਮਾਲੀ ਖਾਨ ਤੇ ਮਾਤਾ ਜਿਊਣੀ ਦੇ ਘਰ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਸਾਹੋਕੇ ਵਿੱਚ ਰਾਜਪੂਤ ਘਰਾਣੇ ਦੇ ਇੱਕ ਮੁਸਲਿਮ ਪਰਿਵਾਰ ਵਿੱਚ ਹੋਇਆ ਤੇ ਅੱਜ ਕੱਲ੍ਹ ਸਾਹੋਕੇ ਪਿੰਡ ਮੋਗਾ ਜ਼ਿਲ੍ਹਾ ਵਿੱਚ ਪੈਂਦਾ ਹੈ। ਬਾਬੂ ਰਜਬ ਅਲੀ ਪੰਜਾਬੀ ਕਿੱਸਾ ਕਾਵਿ ਦਾ ਉਹ ਮਾਨਾ ਮੱਤਾ ਨਾਮ ਹੈ, ਜਿਨ੍ਹਾਂ ਨੇ ਪੰਜਾਬੀ ਜਨ ਜੀਵਨ ਨੂੰ ਬੜੀ ਡੂੰਘਾਈ ਅਤੇ ਆਪਣੀ ਮਹੀਨ ਸੂਝ-ਬੂਝ ਨਾਲ ਵੇਖਿਆ ਹੀ ਨਹੀਂ, ਸਗੋਂ ਇਹਨਾਂ ਨੂੰ ਆਪਣੀਆਂ ਕਾਵਿ ਰਚਨਾਵਾਂ ਰਾਹੀਂ ਪੇਸ਼ ਕਰਕੇ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਸਾਂਝੀ ਵਿਰਾਸਤ ਬਣਾ ਦਿੱਤਾ। ਬਾਬੂ ਰਜਬ ਅਲੀ ਜੀ ਦੇ ਵੱਡੇ ਵਡੇਰੇ ਬਠਿੰਡਾ ਜ਼ਿਲ੍ਹਾ ਦੇ ਕਸਬਾ ਰਾਮਪੁਰਾ ਫੂਲ ਦੇ ਮੂਲ ਨਿਵਾਸੀ ਸਨ ਤੇ ਬਾਅਦ ਵਿੱਚ ਮੋਗਾ ਜ਼ਿਲ੍ਹਾ ਦੇ ਪਿੰਡ ਸਾਹੋਕੇ ਵਿੱਚ ਇਹਨਾਂ ਨੇ ਆਪਣੀ ਪੱਕੀ ਰਿਹਾਇਸ਼ ਬਣਾ ਲਈ। ਉਹਨਾਂ ਦੀਆਂ ਚਾਰ ਭੈਣਾਂ ਤੇ ਇੱਕ ਭਰਾ ਸੀ। ਉਹਨਾਂ ਦੇ ਚਾਚਾ ਹਾਜੀ ਰਤਨ ਖਾਂ ਵੀ ਉਸ ਵੇਲੇ ਦੇ ਚੰਗੇ ਕਵੀਸ਼ਰ ਸਨ। ਉਹਨਾਂ ਨੇ ਆਪਣੀ ਮੁੱਢਲੀ ਸਿੱਖਿਆ ਲਾਗਲੇ ਪਿੰਡ ਬੰਬੀਹਾ ਭਾਈਕੇ ਦੇ ਸਕੂਲ ਤੋਂ ਪ੍ਰਾਪਤ ਕੀਤੀ। ਇੱਥੇ ਪੰਜ ਕਲਾਸਾਂ ਕਰਨ ਤੋਂ ਬਾਅਦ ਮੋਗੇ ਤੋਂ ਅੱਠਵੀਂ ਤੱਕ ਦੀ ਪੜ੍ਹਾਈ ਕੀਤੀ ਤੇ ਫੇਰ 1912 ਵਿੱਚ ਫਰੀਦਕੋਟ ਦੇ ਬਰਜਿੰਦਰਾ ਹਾਈ ਸਕੂਲ ਤੋਂ 10ਵੀਂ ਕਲਾਸ ਪਾਸ ਕੀਤੀ ਤੇ ਅੱਜ ਕੱਲ੍ਹ ਬਲਜਿੰਦਰਾ ਹਾਈ ਸਕੂਲ ਬਲਜਿੰਦਰਾ ਕਾਲਜ ਵਜੋਂ ਜਾਣਿਆ ਜਾਂਦਾ ਹੈ। ਉਹਨਾਂ ਦੀ ਖੇਡਾਂ ਵਿੱਚ ਵੀ ਬਹੁਤ ਰੁਚੀ ਰਹੀ। ਉਹ ਫੁੱਟਬਾਲ ਦੇ ਵੀ ਚੰਗੇ ਖਿਡਾਰੀ ਸਨ ਤੇ ਆਪਣੇ ਸਕੂਲ ਦੀ ਕ੍ਰਿਕਟ ਟੀਮ ਦੇ ਕਪਤਾਨ ਵੀ ਰਹੇ। 10ਵੀਂ ਦੀ ਪੜ੍ਹਾਈ ਤੋਂ ਬਾਅਦ ਉਹਨਾਂ ਨੇ ਗੁਜਰਾਤ ਦੇ ਕਸਬਾ ਰਸੂਲ ਤੋਂ ਇੱਕ ਇੰਜੀਨੀਅਰਿੰਗ ਕਾਲਜ ਤੋਂ ਇੰਜੀਨੀਅਰਿੰਗ ਦੀ ਪੜ੍ਹਾਈ ਕੀਤੀ ਤੇ ਇਸ ਤੋਂ ਬਾਅਦ ਪੰਜਾਬ ਦੇ ਸਿੰਚਾਈ ਵਿਭਾਗ ਵਿੱਚ, ਯਾਨੀ ਕਿ ਨਹਿਰ ਮਹਿਕਮੇ ਵਿੱਚ ਨੌਕਰੀ ਤੇ ਲੱਗ ਗਏ। ਬਾਬੂ ਜੀ ਦਾ ਅਸਲ ਨਾਮ ਰਜਬ ਅਲੀ ਖਾਨ ਸੀ, ਪਰ ਨਹਿਰ ਮਹਿਕਮੇ ਵਿੱਚ ਨੌਕਰੀ ਲੱਗਣ ਕਰਕੇ ਉਹਨਾਂ ਨੂੰ ਲੋਕ ਬਾਬੂ ਜੀ ਕਹਿ ਕੇ ਬੁਲਾਉਣ ਲੱਗ ਪਏ, ਕਿਉਂਕਿ ਉਸ ਵੇਲੇ ਸਰਕਾਰੀ ਅਫਸਰ ਨੂੰ ਅਕਸਰ ਹੀ ਲੋਕ ਬਾਬੂ ਜੀ ਕਹਿ ਕੇ ਬੁਲਾਉਂਦੇ ਸੀ।
ਉਹਨਾਂ ਦੇ ਬਾਬੂ ਬਣਨ ਪਿੱਛੇ ਵੀ ਅਨੋਖਾ ਕਿੱਸਾ ਹੈ।
ਦਰਅਸਲ ਜਦੋਂ ਰਜਬ ਅਲੀ ਖਾਨ ਛੋਟੇ ਹੁੰਦੇ ਬੰਬੀਹਾ ਭਾਈ ਦੇ ਸਕੂਲ ਵਿੱਚ ਪੜ੍ਹਦੇ ਸੀ, ਤਾਂ ਉਹਨਾਂ ਦੇ ਪਿਤਾ ਧਮਾਲੀ ਖਾਂ ਉਹਨਾਂ ਨੂੰ ਆਪਣੇ ਮੋਢਿਆਂ ਤੇ ਚੱਕ ਕੇ ਸਕੂਲ ਛੱਡ ਕੇ ਆਉਂਦੇ ਸੀ ਤੇ ਵਾਪਸ ਲੈ ਕੇ ਵੀ ਆਉਂਦੇ ਸੀ। ਅਕਸਰ ਇਸ ਤਰ੍ਹਾਂ ਹੁੰਦਾ ਦੇਖ ਕੇ ਇੱਕ ਦਿਨ ਸੱਥ ਵਿੱਚ ਬੈਠੇ ਬੰਦਿਆਂ ਵਿੱਚੋਂ ਕਿਸੇ ਨੇ ਮਖੌਲ ਨਾਲ ਕਿਹਾ, "ਓ ਧਮਾਲੀ, ਐਵੇਂ ਜਵਾਕ ਨੂੰ ਮੋਢਿਆਂ ਤੇ ਚੱਕੀ ਫਿਰਦਾ ਐਂ, ਇਹਨੇ ਕਿਹੜਾ ਪੜ੍ਹ ਕੇ ਬਾਬੂ ਲੱਗਣਾ?" ਇਸ ਦੇ ਜਵਾਬ ਵਿੱਚ ਧਮਾਲੀ ਖਾਨ ਨੇ ਕਿਹਾ ਕਿ ਜੇਕਰ ਮੇਰੀ ਜ਼ਿੰਦਗੀ ਰਹੀ ਤਾਂ ਮੈਂ ਇਸ ਨੂੰ ਬਾਬੂ ਬਣਾ ਕੇ ਛੱਡਾਂਗਾ।
ਸੋ ਪਿਤਾ ਧਮਾਲੀ ਖਾਨ ਦੀ ਸਖ਼ਤ ਮਿਹਨਤ ਨੇ ਹੀ ਰਜਬ ਅਲੀ ਨੂੰ ਸੱਚੀਓਂ ਬਾਬੂ ਬਣਾ ਦਿੱਤਾ ਤੇ ਅੱਜ ਵੀ ਸਾਹਿਤ ਜਗਤ ਵਿੱਚ ਉਹ ਬਾਬੂ ਰਜਬ ਅਲੀ ਦੇ ਨਾਮ ਨਾਲ ਹੀ ਜਾਣੇ ਜਾਂਦੇ ਹਨ। ਨਹਿਰ ਮਹਿਕਮੇ ਦੀ ਨੌਕਰੀ ਦੌਰਾਨ ਉਹਨਾਂ ਨੇ ਕਾਫ਼ੀ ਸਮਾਂ ਗਿੱਦੜਬਾਹਾ ਤੇ ਰਾਏਕੇ ਕਲਾਂ ਦੇ ਨੇੜੇ-ਤੇੜੇ ਦੇ ਪਿੰਡਾਂ ਵਿੱਚ ਗੁਜ਼ਾਰਿਆ। ਸ਼ਾਇਦ ਇਸੇ ਕਰਕੇ ਹੀ ਬਾਬੂ ਜੀ ਨੇ ਮਾਲਵੇ ਦੇ ਸੁਭਾਅ ਨੂੰ ਪ੍ਰਗਟਾਉਂਦੀ ਆਪਣੀ ਇੱਕ ਪ੍ਰਸਿੱਧ ਰਚਨਾ ਲਿਖੀ, ਜਿਸ ਦੇ ਬੋਲ ਨੇ, ਮਾਂ ਦੇ ਮੱਖਣੀ ਖਾਣਿਓ ਵੇ ਸੂਰਮਿਓ ਪੁੱਤਰੋ, ਚੁਬਾਰਿਓਂ ਉਤਰੋ ਫਰਕਦੇ ਡੌਲੇ ਜਵਾਨੀ ਚੜ੍ਹ ਗਈ, ਜੋ ਕਿ ਬਹੁਤ ਮਕਬੂਲ ਹੋਈ।
ਸੌਂ ਗਏ ਤਾਣ ਚਾਦਰੇ ਵੇ ਸੰਤ ਜਗਮੇਲ, ਮੱਖਣ ਗਰਮੇਲ, ਗਰਮ ਕੱਪ ਚਾਹ ਪੀ, ਉਠੋ ਮਾਰ ਥਾਪੀ, ਕਰੋ ਹਰ ਨਾੜੀ ਪੁਰਾਣੀ ਫੜ ਕੇ। ਟਾਈਮ 4 ਵਜੇ ਦਾ ਵੇ, ਲਵੋ ਨਾਂ ਰੱਬ ਦਾ, ਭਲਾ ਹੋਵੇ ਸਭ ਦਾ, ਬੜਾ ਕੰਮ ਨਿਬੜੇ ਪਹਿਰ ਦੇ ਤੜਕੇ।
ਓ ਅੱਖ ਪੱਟ ਕੇ ਵੇਖ ਲੋ ਵੇ, ਚੜ੍ਹ ਗਿਆ ਤਾਰਾ, ਕੱਤੇ ਕੰਮ ਭਾਰਾ, ਉਠੋ ਹਲ ਜੋੜੋ, ਖੇਤ ਵੱਲ ਮੋੜੋ, ਮਹਿਲ ਚੋਂ ਨਿਕਲ ਅੰਗਣ ਵਿੱਚ ਖੜ੍ਹ ਗਈ। ਮਾਂ ਦੇ ਮੱਖਣੀ ਖਾਣਿਓ ਵੇ, ਸੂਰਮਿਓ ਪੁੱਤਰੋ, ਚੁਬਾਰਿਓਂ ਉਤਰੋ, ਫਰਕਦੇ ਬਾਜੂ ਜਵਾਨੀ ਚੜ੍ਹ ਗਈ।
ਪੰਜਾਬੀ ਕਿੱਸਾ ਕਾਵਿ ਜਾਂ ਕਵੀਸ਼ਰੀ ਦੇ ਬਾਰੇ ਜੇ ਕੋਈ ਗੱਲ ਕਰਨੀ ਹੋਵੇ ਤਾਂ ਬਾਬੂ ਰਜਬ ਅਲੀ ਦੇ ਨਾਮ ਤੋਂ ਬਿਨਾਂ ਪੂਰੀ ਨਹੀਂ ਹੋ ਸਕਦੀ। ਬਾਬੂ ਜੀ ਨੂੰ ਸ਼ਾਇਰੀ ਦਾ ਸ਼ੌਕ ਆਪਣੇ ਚਾਚਾ ਹਾਜੀ ਰਤਨ ਖਾਨ ਤੋਂ ਹੀ ਜਾਗਿਆ ਸੀ ਤੇ ਉਹਨਾਂ ਨੇ ਆਪਣੀ ਸਭ ਤੋਂ ਪਹਿਲੀ ਰਚਨਾ ਵੀ ਉਹਨਾਂ ਦੀ ਅਗਵਾਈ ਵਿੱਚ ਹੀ ਸਰੋਤਿਆਂ ਦੇ ਸਾਹਮਣੇ ਪੇਸ਼ ਕੀਤੀ ਸੀ। ਉਹਨਾਂ ਨੇ ਆਪਣੇ ਸਕੂਲ ਦੇ ਮੁੱਖ ਅਧਿਆਪਕ ਪੰਡਤ ਰਾਮ ਨਿਵਾਸ ਤੋਂ ਕਵਿਤਾ ਦਾ ਬੋਧ ਪ੍ਰਾਪਤ ਕੀਤਾ ਤੇ ਪੰਜਾਬੀ, ਫਾਰਸੀ, ਉਰਦੂ, ਅਰਬੀ ਤੇ ਪਿੰਗਲ ਦਾ ਚੰਗੀ ਤਰ੍ਹਾਂ ਗਿਆਨ ਵੀ ਪ੍ਰਾਪਤ ਕੀਤਾ। 1921 ਵਿੱਚ ਰਜਬ ਅਲੀ ਨੇ ਉਸ ਵੇਲੇ ਦੇ ਪ੍ਰਸਿੱਧ ਕਵੀਸ਼ਰ ਮਾਨ ਸਿੰਘ ਜੀ ਨੂੰ ਪੱਗ ਦੀ ਰਸਮ ਕਰਕੇ ਆਪਣਾ ਉਸਤਾਦ ਧਾਰਿਆ। ਉਹਨਾਂ ਦੇ ਚਾਰ ਵਿਆਹ ਭਾਗੋ ਬੇਗਮ, ਬੀਬੀ ਰਹਿਮਤਾਂ, ਫਾਤਮਾ ਬੇਗਮ ਤੇ ਨੂਰਾਂ ਜੀ ਨਾਲ ਹੋਏ। ਇਹਨਾਂ ਦੇ ਘਰ ਚਾਰ ਪੁੱਤਰ ਤੇ ਦੋ ਧੀਆਂ ਨੇ ਜਨਮ ਲਿਆ। ਇਹਨਾਂ ਦੇ ਪੁੱਤਰਾਂ ਦੇ ਨਾਮ ਅਦਾਲਤ ਖਾਂ, ਅਲੀ ਸਰਦਾਰ, ਸ਼ਮਸ਼ੇਰ ਖਾਨ ਤੇ ਅਕਾਲ ਖਾਨ ਸੀ ਤੇ ਧੀਆਂ ਦੇ ਨਾਮ ਸ਼ਮਸ਼ਾਦ ਬੇਗਮ ਤੇ ਗੁਲਜ਼ਾਰ ਬੇਗਮ ਸੀ। ਬਾਬੂ ਜੀ ਆਪਣੀ ਪਹਿਲੀ ਕਵਿਤਾ ਹੀਰ ਬਾਬੂ ਰਜਬ ਅਲੀ ਦੀ ਨਾਲ ਕਵੀਸ਼ਰੀ ਦੀ ਦੁਨੀਆ ਵਿੱਚ ਦਾਖਲ ਹੋਏ ਤੇ ਅੱਗੇ ਦੀ ਅੱਗੇ ਵਧਦੇ ਗਏ। 1940 ਵਿੱਚ ਆਪਣੀ ਗਾਇਕੀ ਨਾਲ ਸਮਝੌਤਾ ਨਾ ਕਰਦੇ ਹੋਏ ਉਹਨਾਂ ਨੇ ਨਹਿਰ ਮਹਿਕਮੇ ਦੀ ਨੌਕਰੀ ਤੋਂ ਅਸਤੀਫਾ ਲੈ ਲਿਆ। ਪੂਰੀ ਤਰ੍ਹਾਂ ਕਵੀਸ਼ਰੀ ਨੂੰ ਸਮਰਪਿਤ ਹੋ ਗਏ। ਇਸ ਦੌਰਾਨ ਉਹਨਾਂ ਨੇ ਆਪਣੀ ਰਿਹਾਇਸ਼ ਪਿੰਡ ਕਾਲਾ ਟਿੱਬਾ ਵਿੱਚ ਕੀਤੀ ਹੋਈ ਸੀ।
1947 ਨੂੰ ਭਾਰਤ ਪਾਕਿਸਤਾਨ ਦੇ ਹੋਏ ਬਟਵਾਰੇ ਵਿੱਚ ਨਾ ਚਾਹੁੰਦੇ ਹੋਏ ਵੀ ਉਹਨਾਂ ਨੂੰ ਆਪਣੇ ਪਰਿਵਾਰ ਸਮੇਤ ਪਾਕਿਸਤਾਨ ਜਾਣਾ ਪਿਆ, ਪਰ ਉਹਨਾਂ ਦੀ ਰੂਹ ਹਮੇਸ਼ਾ ਚੜ੍ਹਦੇ ਪੰਜਾਬ ਤੋਂ ਪਏ ਵਿਛੋੜੇ ਨਾਲ ਵਿਲਕਦੀ ਰਹੀ। ਉਹਨਾਂ ਦੀਆਂ ਅਨੇਕਾਂ ਰਚਨਾਵਾਂ ਵਿੱਚੋਂ ਵੀ ਵਿਛੋੜੇ ਦਾ ਦਰਦ ਮਹਿਸੂਸ ਕੀਤਾ ਜਾ ਸਕਦਾ ਹੈ। ਖੈਰ, ਲਹਿੰਦੇ ਪੰਜਾਬ ਦੇ ਜ਼ਿਲ੍ਹਾ ਉਕਾੜਾ ਦੇ ਪਿੰਡ ਚੱਕ ਨੰਬਰ 32 ਵਿੱਚ ਉਹਨਾਂ ਨੂੰ 40 ਏਕੜ ਜ਼ਮੀਨ ਤੇ ਇੱਕ ਘਰ ਅਲਾਟ ਹੋਇਆ, ਜਿੱਥੇ ਉਹ ਅੰਤਮ ਸਮੇਂ ਤੱਕ ਰਹੇ। ਲਹਿੰਦੇ ਪੰਜਾਬ ਵਿੱਚ ਰਹਿੰਦਿਆਂ ਉਹਨਾਂ ਨੂੰ ਹਮੇਸ਼ਾ ਚੜ੍ਹਦੇ ਪੰਜਾਬ ਆਉਣ ਦੀ ਤਾਂਘ ਰਹਿੰਦੀ ਸੀ, ਜਿਸ ਕਰਕੇ ਉਹਨਾਂ ਬਹੁਤ ਵਾਰ ਕੋਸ਼ਿਸ਼ ਕੀਤੀ ਤੇ ਅਖੀਰ 11 ਫਰਵਰੀ 1965 ਨੂੰ ਪਾਕਿਸਤਾਨ ਦੀ ਹਕੂਮਤ ਨੇ ਉਹਨਾਂ ਨੂੰ ਇੱਕ ਮਹੀਨੇ ਦਾ ਵੀਜ਼ਾ ਦੇ ਦਿੱਤਾ ਤੇ ਬਾਬੂ ਜੀ ਆਪਣੇ ਛੋਟੇ ਪੁੱਤਰ ਸ਼ਮਸ਼ੇਰ ਖਾਨ ਨਾਲ 15 ਮਾਰਚ 1965 ਨੂੰ ਆਪਣੇ ਪਿੰਡ ਸਾਹੋਕੇ ਆਏ। ਸਮੂਹ ਪਿੰਡ ਵਾਸੀਆਂ ਤੇ ਲਾਗਲੇ ਪਿੰਡਾਂ ਦੇ ਲੋਕਾਂ ਤੋਂ ਇਲਾਵਾ ਸੈਂਕੜੇ ਪ੍ਰਸ਼ੰਸਕ ਤੇ ਕਈ ਸ਼ਾਗਿਰਦਾਂ ਵੱਲੋਂ ਫੁੱਲਾਂ ਦੀ ਵਰਖਾ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ। ਇੰਨੀ ਦਿਨੀਂ ਬਾਬੂ ਜੀ ਦੇ ਕੋਲ ਰੋਜ਼ਾਨਾ ਉਹਨਾਂ ਦੇ ਸ਼ਾਗਿਰਦਾਂ ਦੇ ਲਗਭਗ 50 ਜਥੇ ਰਹਿੰਦੇ ਸੀ, ਜਿਨ੍ਹਾਂ ਦੀ ਗਿਣਤੀ 150 ਦੇ ਕਰੀਬ ਬਣਦੀ ਸੀ। ਇਸ ਤੋਂ ਇਲਾਵਾ ਸਰੋਤੇ ਤੇ ਪਿੰਡ ਦੇ ਲੋਕ ਪਾ ਕੇ ਲਗਭਗ 500 ਦਾ ਇਕੱਠ ਰੋਜ਼ਾਨਾ ਹੋ ਜਾਂਦਾ ਸੀ। ਪਿੰਡ ਦੇ ਘਰ ਇਹਨਾਂ ਬੰਦਿਆਂ ਨੂੰ ਰੋਟੀ ਪਾਣੀ ਛਕਾਉਣ ਦਾ ਸਮਾਂ ਮੰਗ-ਮੰਗ ਕੇ ਲੈਂਦੇ ਸੀ। ਹਰ ਰੋਜ਼ ਵੱਖਰੇ ਘਰ ਰੋਟੀ ਬਣਾਉਣ ਦਾ ਮੌਕਾ ਦਿੱਤਾ ਜਾਂਦਾ। ਸੇਵਾ ਕਰਨ ਵਾਲੇ ਘਰ ਬਹੁਤੇ ਸੀ, ਪਰ ਬਾਬੂ ਜੀ ਦੇ ਕੋਲ ਸਮਾਂ ਘੱਟ ਸੀ। ਪਿੰਡ ਦੇ ਲੋਕ ਰਜਬ ਅਲੀ ਨੂੰ ਮਨਾਂ ਮੋਹੀ ਪਿਆਰ ਦਿੰਦੇ ਰਹੇ ਤੇ ਇਹਨਾਂ ਦੀ ਹਾਜ਼ਰੀ ਵਿੱਚ ਪਿੰਡ ਵਿੱਚ ਇੱਕ ਭਾਰੀ ਮੇਲਾ ਵੀ ਕਰਵਾਇਆ ਗਿਆ। ਉਹਨਾਂ ਕੋਲ ਬੇਸ਼ੱਕ ਵੀਜ਼ਾ ਇੱਕ ਮਹੀਨੇ ਦਾ ਸੀ, ਪਰ ਭਾਰਤ ਪਾਕਿਸਤਾਨ ਦਾ ਇੱਕ ਵਾਰ ਫਿਰ ਤੋਂ ਮਾਹੌਲ ਵਿਗੜ ਜਾਣ ਕਰਕੇ ਉਹਨਾਂ ਨੂੰ 26 ਮਾਰਚ ਨੂੰ 11 ਦਿਨ ਬਾਅਦ ਹੀ ਪਾਕਿਸਤਾਨ ਵਾਪਸ ਜਾਣਾ ਪੈ ਗਿਆ। ਜਦੋਂ ਉਹ ਸਾਹੋਕੇ ਪਿੰਡ ਤੋਂ ਵਾਪਸ ਜਾਣ ਲੱਗੇ ਤਾਂ ਸਾਰਾ ਪਿੰਡ ਖੜ੍ਹਾ ਵਿਰਲਾਪ ਕਰ ਰਿਹਾ ਸੀ ਤੇ ਬੇਸ਼ੱਕ ਬਾਬੂ ਜੀ ਇਸਲਾਮ ਧਰਮ ਨਾਲ ਸੰਬੰਧ ਰੱਖਦੇ ਸੀ, ਪਰ ਉਹਨਾਂ ਦੇ ਦਿਲ ਅੰਦਰ ਹਿੰਦੂ ਤੇ ਸਿੱਖ ਧਰਮ ਲਈ ਵੀ ਬਰਾਬਰ ਪਿਆਰ ਸੀ ਤੇ ਜਿਸ ਕਰਕੇ ਉਹਨਾਂ ਨੇ ਬਹੁਤ ਰਚਨਾਵਾਂ ਹਿੰਦੂਆਂ ਤੇ ਸਿੱਖਾਂ ਲਈ ਵੀ ਲਿਖੀਆਂ ਤੇ ਗਾਈਆਂ ਵੀ। ਬਟਵਾਰੇ ਦੌਰਾਨ ਮਚੀ ਹਫੜਾ ਦਫੜੀ ਵਿੱਚ ਉਹਨਾਂ ਦੀਆਂ ਬਹੁਤ ਸਾਰੀਆਂ ਲਿਖਤਾਂ ਚੜ੍ਹਦੇ ਪੰਜਾਬ ਵਿੱਚ ਹੀ ਰਹਿ ਗਈਆਂ ਸਨ। ਉਹਨਾਂ ਦੇ ਵਤਨ ਛੱਡ ਜਾਣ ਮਗਰੋਂ ਬਾਬੂ ਜੀ ਦੇ ਸ਼ਾਗਿਰਦਾਂ ਅਤੇ ਪਿੰਡ ਵਾਸੀਆਂ ਨੇ ਧਨ ਰਾਸ਼ੀ ਇਕੱਠੀ ਕਰਕੇ ਇਹਨਾਂ ਰਚਨਾਵਾਂ ਨੂੰ ਕਿਤਾਬੀ ਰੂਪ ਦਿੱਤਾ ਤੇ ਕਈ ਸਾਲਾਂ ਮਗਰੋਂ ਲਹਿੰਦੇ ਪੰਜਾਬ ਜਾ ਕੇ ਬਾਬੂ ਜੀ ਨੂੰ ਭੇਂਟ ਵੀ ਕਰਕੇ ਆਏ।
ਭਾਸ਼ਾ ਵਿਭਾਗ ਪੰਜਾਬ ਨੇ ਬਾਬੂ ਰਜਬ ਅਲੀ ਜੀ ਦਾ ਚੋਣਵਾਂ ਕਲਾਮ ਛਾਪਿਆ ਹੈ ਅਤੇ ਡਾਕਟਰ ਆਤਮ ਹਮਰਾਹੀ ਜੀ ਨੇ ਵੀ ਬਾਬੂ ਜੀ ਦੇ ਕਲਾਮ ਨੂੰ ਸੰਪਾਦਿਤ ਕੀਤਾ ਹੈ। ਪਿੰਡ ਪੱਕਾ ਕਲਾਂ ਦੇ ਨਿਵਾਸੀ ਕਵੀਸ਼ਰ ਸੁਖਵਿੰਦਰ ਸਿੰਘ ਸੁਤੰਤਰ ਨੇ ਵੀ ਸੰਗਮ ਪਬਲੀਕੇਸ਼ਨ ਸਮਾਣਾ ਰਾਹੀਂ ਕਈ ਕਿਤਾਬਾਂ ਛਪਵਾਈਆਂ, ਜਿਨ੍ਹਾਂ ਵਿੱਚ ਰੰਗੀਲਾ ਰਜਬ ਅਲੀ, ਬਾਬੂ ਰਜਬ ਅਲੀ ਦੇ ਕਿੱਸੇ, ਦਸ਼ਮੇਸ਼ ਮਹਿਮਾ, ਅਣਖੀਲਾ ਰਜਬ ਅਲੀ, ਅਨਮੋਲ ਰਜਬ ਅਲੀ, ਅਨੋਖਾ ਰਜਬ ਅਲੀ, ਅਨੂਠਾ ਰਜਬ ਅਲੀ ਤੇ ਅਲਬੇਲਾ ਰਜਬ ਅਲੀ ਸ਼ਾਮਲ ਹਨ। ਕਲਮ ਚੋਂ ਉਪਜੀ ਹਰੇਕ ਰਚਨਾ ਨੂੰ ਲੋਕਾਂ ਨੇ ਪਿਆਰ ਦਿੱਤਾ, ਪਰ ਇਹਨਾਂ ਦਾ 72 ਕਲਾ ਛੰਦ ਬਹੁਤ ਮਕਬੂਲ ਹੋਇਆ। ਬਾਬੂ ਜੀ ਦੀਆਂ ਰਚਨਾਵਾਂ ਨੂੰ ਉਹਨਾਂ ਦੇ ਸੈਂਕੜਿਆਂ ਦੇ ਹਿਸਾਬ ਨਾਲ ਸ਼ਾਗਿਰਦਾਂ ਨੇ ਤੇ ਕਈ ਪੰਜਾਬ ਦੇ ਨਾਮਵਰ ਕਲਾਕਾਰਾਂ ਨੇ ਵੀ ਗਾਇਆ, ਜਿਨ੍ਹਾਂ ਵਿੱਚ ਅੱਜ ਦੇ ਸਮੇਂ ਦਾ ਮਸ਼ਹੂਰ ਪੰਜਾਬੀ ਲੋਕ ਗਾਇਕ ਰਣਜੀਤ ਬਾਵਾ ਵੀ ਸ਼ਾਮਲ ਹੈ। ਪੰਜਾਬੀ ਕਿੱਸਾ ਕਾਵਿ ਲਈ ਇਹ ਬੜੇ ਮਾਣ ਵਾਲੀ ਗੱਲ ਹੈ ਕਿ ਬਾਬੂ ਜੀ ਦੀਆਂ ਰਚਨਾਵਾਂ ਉੱਪਰ ਬਹੁਤ ਸਾਰੇ ਬੁੱਧੀਜੀਵੀਆਂ ਨੇ ਖੋਜ ਕਰਦਿਆਂ ਐਮਫਿਲ ਤੇ PhD ਦੀਆਂ ਡਿਗਰੀਆਂ ਪ੍ਰਾਪਤ ਕੀਤੀਆਂ ਹਨ। ਅਖੀਰ 6 ਮਈ 1979 ਨੂੰ ਬਾਬੂ ਰਜਬ ਅਲੀ ਖਾਨ ਸਾਹਿਬ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਮਿੰਟ ਗੁਜਰੀ, ਤਹਿਸੀਲ ਉਕਾੜਾ ਦੇ ਪਿੰਡ ਚੱਕ 32 ਵਿੱਚ ਆਪਣੇ ਪਰਿਵਾਰ ਨੂੰ ਤੇ ਲੱਖਾਂ ਚਾਹੁਣ ਵਾਲਿਆਂ ਨੂੰ ਅਲਵਿਦਾ ਕਹਿ ਕੇ ਅੱਲਾ ਨੂੰ ਪਿਆਰੇ ਹੋ ਗਏ। ਅੱਜ ਬੇਸ਼ੱਕ ਉਹ ਇਸ ਦੁਨੀਆ ਵਿੱਚ ਜਿਸਮਾਨੀ ਤੌਰ ਤੇ ਨਹੀਂ ਹਨ, ਪਰ ਆਪਣੀਆਂ ਲਿਖਤਾਂ ਦੇ ਰਾਹੀਂ ਉਹ ਹਮੇਸ਼ਾ ਅਮਰ ਰਹਿਣਗੇ। ਸੋ ਦੋਸਤੋ, ਇਹ ਸੀ ਕੁਝ ਜਾਣਕਾਰੀ ਬਾਬੂ ਰਜਬ ਅਲੀ ਜੀ ਦੇ ਜੀਵਨ ਦੇ ਬਾਰੇ।